ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਕਮਾਲਪੁਰ, ਕਮਾਲਪੁਰ ਵੀਰ ਆਜ਼ਾਦ ਕੋਲ ਆਏ ਹਾਂ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਇੱਕ ਸੜਕ ਆਉਂਦੀ ਹੈ ਜਿਹੜੀ ਡਾਲੇ ਕੇ ਮਾਨੋਚਾਹਲ ਤੇ ਸ਼ਬਾਜਪੁਰ, ਇਸੇ ਸੜਕ ਦੇ ਉੱਪਰ ਪਿੰਡ ਆ। ਤੇ ਇਹ ਸੜਕ ਦੋਸਤੋ ਅੱਗੇ ਦਿਆਲਪੁਰਾ ਭਿੱਖੀਵਿੰਡ ਨੂੰ ਚਲੀ ਜਾਂਦੀ ਆ। ਤੇ ਤਰਨਤਾਰਨ ਸਾਹਿਬ ਤੋਂ ਜੇਕਰ ਦੋਸਤੋ ਦੂਰੀ ਦੀ ਗੱਲ ਕਰੀਏ ਤੇ 15-16 ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਬਾਜਪੁਰ ਦੀ। ਤੇ ਵੀਰ ਆਜ਼ਾਦ ਦੇ ਕੋਲ ਦੋਸਤੋ ਆਏ ਆ ਤੇ ਪਿੰਡ ਕਮਾਲਪੁਰ, ਬਿਲਕੁਲ ਸ਼ਬਾਜਪੁਰ ਤੇ ਕਮਾਲਪੁਰ ਜਿਹੜਾ ਦੋਸਤੋ ਨਾਲ ਨਾਲ ਪਿੰਡ ਆ। ਭਗਵਾਨਪੁਰਾ, ਫਤਿਹਪੁਰ ਸੁੱਗਾ, ਇਹ ਪਿੰਡ ਵੀ ਥੋੜੀ ਥੋੜੀ ਦੂਰੀ ਤੇ, ਵਾਂ ਪਿੰਡ ਥੋੜੀ ਦੂਰੀ ਤੇ ਆ, ਨਾਲ ਲੱਗਦਾ ਪਿੰਡ ਆ। ਅੱਜ ਤਰੀਕ ਦੋਸਤੋ 16 ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਗੱਲਬਾਤ ਪੂਰੀ ਕਰਾਂਗੇ ਵੀਰ ਦੇ ਨਾਲ। ਅੱਜ ਟੋਟਲ ਦੋਸਤੋ ਪਸ਼ੂ 4 ਆ, ਤਿੰਨ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਗੱਭਣ ਤੁਸੀਂ ਦੇਖ ਰਹੇ ਜੇ ਪਹਿਲੇ ਦੂਸਰੇ ਨੰਬਰ ਤੇ। ਤੀਜੇ ਨੰਬਰ ਤੇ ਇੱਕ ਸਾਹੀਵਾਲ ਕਰਾਸੰਗ ਦੇ ਵਿੱਚ ਦੋਸਤੋ ਵਹਿੜ ਸੂਈ ਸਵਾਈ ਆ। ਇੱਕ ਅਫਸਰ ਵੱਛੀ ਦੋਸਤੋ ਤੁਹਾਨੂੰ ਦਿਖਾਵਾਂਗੇ HF breed ਦੇ ਵਿੱਚ। ਸੋ ਚਾਰੇ ਪਸ਼ੂ ਆ, ਚਾਰੇ ਨਗ ਆ। ਆਓ ਕਰਦੇ ਆ ਗੱਲਬਾਤ ਆਜ਼ਾਦ ਦੇ ਨਾਲ, ਗੱਲਬਾਤ ਕਰਕੇ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਆਜ਼ਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ, ਬਹੁਤ ਵਧੀਆ ਆਜ਼ਾਦ ਭਰਾ।
ਬਸ ਵਧੀਆ ਵੀਰ ਜੀ।
ਅੱਜ ਆਜ਼ਾਦ ਵੀਰੇ ਵਿਆਹ ਵੇਖਣ ਡਿਆ ਸੀ।
ਹਾਂਜੀ, ਵਿਆਹ ਵੇਖਣ ਦੇ, ਚਲੋ ਅਚਾਨਚੱਕ ਪ੍ਰੋਗਰਾਮ ਬਣ ਗਿਆ ਵੀਡੀਓ ਦਾ ਆਪਣਾ, ਮੈਂ ਚਲੋ ਬਣਾ ਲੈਂਦੇ ਆ।
ਵੇਖੋ ਜੀ,
ਕਾਫੀ ਦਿਨ ਹੋ ਗਏ ਤੁਹਾਨੂੰ, ਤੁਹਾਡਾ ਟਾਈਮ ਨਹੀਂ ਲੱਗਦਾ, ਮਾਲ ਵੇਚ ਜਾਂਦਾ ਰਿਹਾ, ਮੈਂ ਚਲੋ ਹੁਣ ਅੱਜ ਬਣਾ ਹੀ ਲੈਂਦੇ ਫਿਰ ਵੀਡੀਓ।
ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ ਹੈ ਵੀ।
ਹਾਂਜੀ ਬਸ ਜੀ।
ਜੇ ਕੱਲ ਆ ਜਾਂਦਾ ਮੈਂ ਕਿਹੜਾ ਪਕੌੜੇ ਛਕ ਲੈਣੇ ਸੀ।
ਤੁਸੀਂ ਕਿਹੜਾ ਛਕ ਲੈਣੇ, ਅੱਜ ਤੁਹਾਡੇ ਕਰਮਾਂ 'ਚ ਹੀ।
ਆਹੋ ਆਹੋ।
ਤੇ ਵੇਖ ਲਓ ਜਿਹੜਾ ਦਾਣਾ ਪਾਣੀ ਕਰਮਾਂ 'ਚ ਉਹ ਮਿਲਣਾ ਹੀ ਮਿਲਣਾ।
ਮਿਲਣਾ ਹੀ ਮਿਲਣਾ।
ਹਾਂਜੀ।
ਤੇ ਚਲੋ ਬਹੁਤ ਵਧੀਆ ਯਾਰ, ਠੀਕ ਆ।
ਹਾਂਜੀ।
ਤੇ ਅੱਜ ਵੀਰ ਆਜ਼ਾਦ ਆਪਣੇ ਕੋਲ ਟੋਟਲ 4 ਪਸ਼ੂ ਆ।
ਚਾਰ ਵੀਰ ਜੀ ਆ, ਮੰਨ ਲਓ ਦੋ ਦੇ ਬਾਹਲੇ ਚੰਗੇ ਨਗੀਨੇ ਆ ਨਾ, ਬਾਹਲੇ ਜ਼ਬਰਦਸਤ ਆ।
ਆਹ ਠੀਕ ਆ।
ਤੇ ਇੱਕ ਗਾਂ ਸੂਈ ਆ, ਮਗਰਲੇ ਥਾਂ ਤੋਂ ਤੇਲ ਲਿਆ, ਤਾਜੀ ਸੂਈ ਆ, ਤੇ ਇੱਕ ਔਂਸਰ ਵੱਛੀ ਆ ਆਪਣੇ ਤੋਂ।
ਆ ਠੀਕ ਆ ਜੀ।
ਹਾਂਜੀ।
ਲਓ ਦੋਸਤੋ ਚਾਰੇ ਨਗ ਆ, ਠੀਕ ਆ ਜੀ। ਬਾਕੀ ਪਸ਼ੂ ਗੱਭਣ ਜਿਹੜੇ ਆਪਾਂ ਤੁਹਾਨੂੰ ਦਿਖਾ ਦਾਂਗੇ ਅੱਗੇ ਕਿਸੇ ਮੇਰੇ ਵੀਰ ਨੇ ਸਾਹਮਣੇ ਸੂਤਨੇ ਆ। ਬਾਕੀ ਪਸ਼ੂ ਵੱਡੇ ਆ, ਠੀਕ ਆ ਜੀ। ਇੱਕ HF breed ਦੇ ਵਿੱਚ ਤੁਹਾਨੂੰ ਵਹਿੜ ਜਿਹੜੀ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਸੇ ਵਹਿੜ ਤੋਂ ਕਰਾਂਗੇ। ਬਹੁਤ ਖੂਬਸੂਰਤ ਢਾਂਚੇ ਢੂੰਚੇ ਦੀ ਆ। ਬਾਕੀ ਆਜੋ ਕਰਦੇ ਆ ਗੱਲ। ਆਜ਼ਾਦ, ਇਹਦਾ ਸੂਆ ਵੀਰ ਕਿੰਨਵਾਂ ਤੇ ਕਿੰਨੇ ਕੁ ਦਿਨ ਬਾਕੀ ਆ?
ਵੀਰ ਜੀ ਇਹਦਾ ਦੂਜਾ ਸੂਆ ਜੇ।
ਹਾਂਜੀ
ਮੰਨ ਲਓ ਪੂਰੀ ਫੁੱਲ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਵੈੜ, ਮੰਨ ਲਓ ਸਾਰੇ ਆਖ ਦਿੰਦੇ ਫਾਰਮ ਵਾਲੀ ਵੈੜ, ਪਰ ਆਹ ਚੀਜ਼ ਹੁੰਦੀ ਜੇ ਫਾਰਮ ਵਾਲੀ ਵੈੜ।
ਹਾਂਜੀ।
ਵੇਖੋ ਲੇਵਾ ਲੂਆ ਕਿੱਡਾ ਜ਼ਬਰਦਸਤ ਹੈ। ਜੇ ਦਿਨ ਮੰਨ ਲਓ 13 ਤੋਂ 14 ਦਿਨਾਂ ਦੀ ਕੱਚੀ ਆ। ਆ ਵੇਖੋ ਇਹ ਮੰਨ ਲਓ ਕੱਦ ਵੇਖੋ ਕਿੱਡਾ ਦਾ, ਬੇਲ ਵੇਖੋ ਫਿਰ ਕਿੱਡੀ, ਮੰਨ ਲਓ ਛੋਟੇ ਹਾਥੀ 'ਚ ਨਹੀਂ ਜੀ ਆਉਣ ਵਾਲੀ ਗਾਂ।
ਬਾਕੀ ਆ, ਠੀਕ ਆ। ਆਹ ਵੀ ਬਲੈਰੋ ਬਲੂਰੋ ਚ ਜਾਊਗੀ।
ਇਹ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ। ਬਲੈਰੋ ਜਾਊਗੀ, ਛੋਟੇ ਹਾਥੀ 'ਚ ਨਹੀਂ ਆਉਣੀ ਇਹ।
ਲਓ ਜੀ, ਤਾਂ ਦੋਸਤੋ ਫੁੱਲ ਵੱਡੀ ਹਾਈਟ ਲੈਂਥ ਆ ਵੀ ਇੱਕ ਨਾਰਮਲੀ ਵੀਰ ਨੇ ਆਈਡੀਆ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੱਦਾਂ ਇੱਕ ਆਪਾਂ ਸ਼ੈੱਡ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਕੱਦ ਵਾਲੀਆਂ, ਠੀਕ ਆ ਜੀ।
ਹਾਂਜੀ। ਫਿਰ ਬਰੀਕੀ ਵੇਖੋ ਇਧਰ।
ਸੋ ਹਾਈਟ ਲੈਂਥ ਐਕਸਟਰਾ ਆਰਡੀਨਰੀ ਆ, ਫੁੱਲ ਬੜਾ ਫੁੱਲ ਤੇ 12 13 14 ਕੁ ਦਿਨ ਹਜੇ ਪੈਂਡਿੰਗ ਆ।
ਹਾਂਜੀ ਹਾਂਜੀ
ਬਾਕੀ ਰੰਗ ਪ੍ਰਿੰਟ ਤੁਸੀਂ ਫੈਸ਼ਨ ਡਿਜ਼ਾਈਨ ਦੇਖੋ, ਠੀਕ ਆ। ਛੋਟਾ ਕੰਨ, ਛੋਟੀ ਬੂਥੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਇੱਕ ਬੰਦੇ ਜਿੱਡਾ ਕੱਦ ਕਾਠ ਇਸ ਵਹਿੜ ਦਾ।
ਹਾਂਜੀ
13 ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ।
ਹਾਂਜੀ।
ਅੱਛਾ ਆਜ਼ਾਦ ਵੀਰੇ, ਮਾਰਾ ਸੂਆ ਦੂਜਾ ਦੱਸਿਆ।
ਦੂਜਾ, ਹਾਂਜੀ ਵੀਰ ਜੀ, ਪ੍ਰੋਪਰ ਦੂਜਾ ਗਰੰਟੀ ਨਾਲ।
ਤੇ ਘਰੋਂ ਨਾਰਮਲ ਨਿਕਲੀ ਹੈ ਤੇ ਪਿਛਲੇ ਸੂਏ ਦਾ ਕੋਈ ਦੁੱਧ?
ਵੀਰ ਜੀ ਪ੍ਰੋਪਰ ਗਰੰਟੀ ਨਾਲ ਦੂਜਾ ਸੂਆ, ਮੰਨ ਲਓ ਉਹ ਤੇ ਆਂਦੇ ਆਪਾਂ ਪਹਿਲੇ ਸੂਏ ਤੋਂ 26 ਤੋਂ 27 ਲੀਟਰ ਦੁੱਧ ਚੋਇਆ ਏ।
ਅੱਛਾ ਜੀ।
ਤੇ ਬਾਕੀ ਵੀਰ ਜੀ ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਬਾਕੀ ਆਪਣੀ ਸਮਝ ਆ ਕਿ ਵੱਛੀ ਇੰਨਾ ਦੁੱਧ ਨੂੰ ਆਂਦਾ ਵੀ ਕੋਈ ਨਹੀਂਗਾ।
ਆਂਦਾ ਕੁਛ ਨਹੀਂਗਾ।
ਬਾਕੀ ਅੱਜ ਅੱਸੂ ਚੜ ਗਿਆ ਏ ਤੇ ਜਿੰਨੇ ਦਿਨਾਂ ਨੂੰ ਉਹਨੇ ਸੂਣਾ ਓਨੇ ਦਿਨਾਂ ਨੂੰ ਦਿਨ ਬਹੁਤ ਵਧੀਆ ਆਏ ਨੇ ਹੋਰ।
ਠੀਕ ਹੈ ਜੀ।
ਤੇ ਇਹਨਾਂ ਦੁੱਧ ਐਡੀ ਗਾਂ ਨੇ ਮੰਨ ਲਓ ਨਾ ਦਿੱਤਾ ਫਿਰ ਦੇਣਾ ਕਿਹੜੀ ਨੇ ਆ।
ਬਿਲਕੁਲ ਬਿਲਕੁਲ, ਬੜੇ ਟਿਕਾਣੇ ਦੇ ਸੂੰਦੀ ਕਰਮ ਵਾਲੀ।
ਹੁਣ ਕਾਸ਼ੋ
ਬਿਲਕੁਲ ਫਿਕਸ ਹਵਾਨਾ ਦੋਸਤੋ, ਫਿਕਸ ਲੇਵਾ, ਨਿੱਗਰ ਲੇਵਾ, ਠੀਕ ਆ ਜੀ।
ਹਾਂਜੀ ਸਾਈਡ ਤੇ ਜਾ
ਜਿਵੇਂ ਜਿਵੇਂ ਕਰਮ ਵਾਲੀ ਦਾ ਦਿਨ ਨੇੜੇ ਆਉਣਗੇ ਸੂਣ ਦੇ, ਉਵੇਂ ਤੁਸੀਂ ਵੇਖੋਗੇ ਵੀ ਤਕਰੀਬਨ ਫਾੜੀ ਵਾਲਾ ਚੱਡਾ ਤੇ ਫਿਕਸ ਚੱਡਾ।
ਵੀਰ ਜੀ, ਇੱਧਰ ਵੇਖੋ ਲੇਵਾ ਵੇਖੋ ਕਿੱਡਾ ਜ਼ਬਰਦਸਤ ਬਣਾਉਂਦੀ, ਦੇਖੋ ਆਹ ਚੀਜ਼ਾਂ ਬਣਨੀਆਂ, ਥਣ ਵੀ ਵੇਖੋ ਫਿਰ ਪੂਰਾ ਇੱਕੋ ਜਿੱਕਾ ਦੇਖੋ।
ਲਓ ਜੀ, ਸੋ ਮੁੱਠੀ ਥਣ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਹੱਥੀ ਚਵਾਈ ਵਾਲਾ ਥਣ
ਵੇਖੋ ਵੀਰ ਜੀ ਪੂਰੇ ਮੋਢੇ ਤੇ ਆਉਂਦੀ ਆ, ਆਖ ਦਿੰਦੇ ਨਾ ਮੰਨ ਲਓ ਬੰਦੇ ਜਿੱਡੀ ਆ ਜੇ ਬੰਦੇ ਜਿੱਡੀ।
ਆ। ਨਹੀਂ, ਬਹੁਤ ਵੱਡਾ ਢਾਂਚਾ ਬੈਠਦਾ ਇਹ ਤਾਂ, ਕੋਈ ਵੀਰ ਇੱਥੇ ਆਣ ਕੇ ਵੀ ਦੇਖੂਗਾ ਤੇ ਉਹ ਵੀ ਆਪਦੇ ਮੂੰਹੋਂ ਕਹੂਗਾ ਵੀ ਵਾਕਈ, ਠੀਕ ਆ।
ਹਾਂਜੀ ਮੈਂ ਨਾ ਵੀਰ ਜੀ ਵੈੜ ਹੀ ਬੜੀ ਚੀਜ਼ ਆ।
ਸੋ ਦੋਸਤੋ ਸੈਕਿੰਡ ਟਾਈਮਰ, ਦੂਜਾ ਸੂਆ, ਤੇ ਵੀਰਾਂ ਦਾ ਵੀ ਜਿੱਥੋਂ ਵੀ ਆਈ ਆ 25 ਲੀਟਰ ਤੋਂ ਪਲੱਸ ਉਹਨਾਂ ਦੱਸਿਆ ਵੀ ਦੁੱਧ ਚਵਾਈ ਕਰਦੇ ਰਹੇ ਆ।
ਫਿਰ ਰੰਗ ਵੇਖੋ ਕਿੱਡਾ ਸੋਹਣਾ ਹੈ।
ਬਾਕੀ ਸਟੇਟ ਪੜਾ, ਫੇਸ ਕੁਆਲਿਟੀ ਦੀ ਜੇਕਰ ਗੱਲ ਕਰੀਏ ਸਟੇਟ ਪੜਾ।
ਨਿੱਘਾ ਨਿੱਘਾ ਵੀਰ ਜੀ ਕੰਨ ਆਖ ਦਿੰਦੇ ਨਾ ਛੋਟਾ ਕੰਨ ਆ ਜੇ, ਛੋਟਾ ਕੰਨ ਚੱਪਾ ਚੱਪਾ ਆਖੋ
ਆਹ ਲਓ ਜੀ, ਠੀਕ ਹੈ। ਆਜ਼ਾਦ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ ਭਰਾ।
ਕਾਸ਼ ਖੋਲੀ
ਲਓ ਦੋਸਤੋ 12 13 12 13 ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ।
ਐਨੂੰ ਕਰੀ
ਬਾਕੀ ਵੈੜ ਖੁੱਲੂਗੀ ਪੂਰਾ ਥੱਲਿਓਂ, ਠੀਕ ਆ ਜੀ। ਜਿੱਡੇ ਕੱਦ ਬੁੱਤ ਦੀ ਮਾਲਕਣ ਆ,
ਵੀਰ ਜੀ ਜਿੰਨੇ ਤਿਆਰ ਕਰ ਲਈ ਦੇਖੋ।
ਠੀਕ ਹੈ। ਮੇਰੇ ਜਿੱਡੀ ਆ। ਹਾਂਜੀ ਹਾਂਜੀ, ਇਹ ਤਾਂ ਹਰ ਕੋਈ ਕੋਲੇ ਖੜ ਕੇ ਆਖੂਗਾ ਮੇਰੇ ਜਿੱਡੀ ਆ, ਠੀਕ ਹੈ।
ਹਾਂ
ਹਾਂ, ਤੋਰ ਲਓ ਐ ਨੂੰ, ਤੋਰ ਲਓ ਲੰਮਾ ਐ ਨੂੰ।
ਤੋਰ ਲਾ ਗਿਆ।
ਲਓ ਜੀ, ਠੀਕ ਹੈ ਜੀ। ਸੋ ਹਾਈਟ ਲੈਂਥ ਪੂਰੀ ਆ, ਠੀਕ ਹੈ ਜੀ।
ਹੋਰ
ਹਾਈਟ ਲੈਂਥ ਪੂਰੀ ਆ, ਬਾਕੀ ਬਣੂਗੀ ਪੂਰਾ ਕਰਮ ਵਾਲੀ, ਠੀਕ ਆ। ਅਜੇ ਦਿਨ ਦੇ ਹਿਸਾਬ ਨਾਲ ਤਕਰੀਬਨ ਤੁਸੀਂ ਐਸਟੀਮੇਟ ਲਾ ਲਓ ਵੀ ਦਿਨ ਹਜੇ ਪਏ ਆ ਸੂਣ ਦੇ ਵਿੱਚ।
ਪ੍ਰੋਗਰਾਮ ਇੱਥੇ ਪੈਂਦਾ
ਅੱਛਾ ਆਜ਼ਾਦ, ਬਾਕੀ ਤਿੱਪਣ ਤਪਾਉਣ ਦੀ ਵੀਰੇ ਤਸੱਲੀ ਪੂਰੀ ਆਪਣੀ?
ਵੀਰ ਜੀ, ਇੱਕ ਨੰਬਰ ਆਪਣੀ ਗਰੰਟੀ ਹੋਊਗੀ ਥਣਾਂ ਦੀ, ਥਣਾਂ ਦੀ ਮਤਲਬ ਪੂਰੀ ਪ੍ਰੋਪਰ ਗਰੰਟੀ ਹੋਊਗੀ।
ਠੀਕ ਹੈ ਜੀ। ਲਓ ਜੀ, ਸੋ ਥਣ ਦੀ ਜਿਹੜੀ ਦੋਸਤੋ ਗੱਭਣ ਪਸ਼ੂ ਆ ਤੇ ਥਣਾਂ ਦੀ ਪੂਰੀ ਤਸੱਲੀ ਆ, ਗਰੰਟੀ ਆ। ਕੋਈ ਮੇਰਾ ਭਰਾ ਆਨਲਾਈਨ ਸੌਦਾ ਕਰਦਾ ਤੇ ਉਹਨਾਂ ਦੇ ਲਈ ਖਾਸ ਤੌਰ ਤੇ ਵੀਰਾਂ ਦਾ ਵੀ ਗਰੰਟੀ ਤਸੱਲੀ ਆ। ਬਾਕੀ ਤੁਸੀਂ ਇੱਥੇ ਆਣ ਕੇ ਆਪਣੀ ਟਿੱਪ ਕੇ ਤਸੱਲੀ ਕਰ ਹੀ ਲੈਣੀ ਹੈ, ਠੀਕ ਆ। ਓਕੇ ਆਜ਼ਾਦ, ਕੀ ਵੀਰੇ ਡਿਮਾਂਡ ਕਰਦੇ ਆ, ਕੀ ਮੁੱਲ ਵਾੜੀ?
ਹਾਂਜੀ ਵੀਰ ਜੀ ਐਡੀ ਵੈੜ ਕਿਸੇ ਤੋਂ ਤੇ ਲੱਖ ਰੁਪਇਆ ਮੰਗ ਲੈਂਦੇ ਆ, ਪਰ ਆਪਾਂ ਨਾ ਲੱਖ ਨਾ 90, ਜੇ ਵੈੜ ਤਿਆਰ ਕਰ ਲਈ ਫਿਰ ਤੇ 80,000 ਦੀ ਮਤਲਬ ਹੱਥੋਂ ਸੁੱਟਿਆ ਹੈਗੀ ਆ।
ਆ ਆ
ਤੇ ਅੱਜ 65,000 ਚ ਮਾਨਤਾ ਨਹੀਂ ਹੋਣਾ ਜੇ 65 ਚੋਂ, ਤੇ ਬਾਕੀ ਜਿਹੜਾ ਖੜੂ ਰੁਪਇਆ 10-15,000 ਉਹਨੂੰ ਦੇ ਜੂਗੀ ਹੱਸ ਕੇ।
ਆਹ 65,000 ਚੋਂ, ਠੀਕ ਆ ਜੀ।
ਬਾਕੀ ਵੇਖੋ ਵੀਰ ਜੀ ਵੈੜ ਵੱਡੀ ਹੋਰ ਕਿਸੇ ਤੋਂ ਹੁੰਦੀ ਨਾ ਤੇ ਲੱਖ ਰੁਪਇਆ ਨਾਰਮਲ ਕਿਨੇ ਮੰਗਣਾ ਸੀ।
ਲਓ ਬਈ ਫੁੱਲ, ਬਿਲਕੁਲ ਫੁੱਲ ਕੱਦ ਵਜਨ ਦੇ ਵਿੱਚ ਆ ਦੋਸਤੋ। 65,000 ਦੀ ਅੱਜ ਤੁਹਾਨੂੰ ਇਹ ਮਿਲ ਜੂਗੀ, 65,000 ਦੀ। ਤੇ ਬਾਕੀ ਬਣੂਗੀ ਥੱਲਿਓਂ ਕਾਫੀ, ਅਜੇ ਸਮਾਂ ਕਾਫੀ ਪਿਆ ਸੀਗਾ ਸੂਣ ਚ।
ਇਹ ਦੇਖੋ ਅਜੇ ਤੇ ਮੰਨ ਲਓ ਲੱਥਣੀ ਸ਼ੁਰੂ ਹੋਈ ਆ।
ਆਹ ਵੇਖੋ, ਸੋ ਥਣ ਥੁਣ ਤੁਸੀਂ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਊਗਾ ਥਣ। ਤੇ 65,000 ਦੀ ਇਹ ਮਿਲੂਗੀ, ਫੁੱਲ ਹਾਈਟ ਲੈਂਥ, ਫੁੱਲ ਵੱਡੇ ਕੱਦ ਬੁੱਤ ਵਿੱਚ। ਅੱਛਾ ਆਜ਼ਾਦ, ਸੈਕਿੰਡ ਨੰਬਰ ਤੇ ਜਿਹੜੀ ਆ ਆਪਣੇ ਕੋਲ ਵੈੜ ਆ ਗਈ ਭਰਾ।
ਹਾਂਜੀ, ਇਹ ਸ਼ਾਹ ਜੀ ਤੀਜਾ ਸੂਆ ਜੇ, ਗੱਭਣ ਆ।
ਅੱਛਾ ਜੀ। ਹਾਂ,
ਅਜੇ ਵੀ 6-7 ਦਿਨ ਖੜਦੀ ਹੈ, ਸ਼ਹਿਦ ਹੀ ਹੁੰਦਾ ਤਿੱਪਣਾ।
ਠੀਕ ਹੈ ਜੀ।
ਤੇ ਆਪਾਂ ਇੱਥੋਂ ਲਾਗੋਂ ਲਈ ਆਪਣੇ, ਦੁੱਧ ਤੇ ਆਂਦੇ 17-18 ਲੀਟਰ ਹੀ ਚੋਂਦੇ ਰਹੇ ਆ।
ਹਾਂ ਹਾਂ ਹਾਂ
ਤੇ ਬਾਕੀ ਵੀਰ ਜੀ ਦੇ ਵੀ ਜਾਊਗੀ, ਲੇਵੇ ਲੂਵੇ ਦੀ ਬੜੀ ਗਾਂ ਖੁੱਲੀ ਆ ਜੇ, ਵੇਖੋ ਬੰਨ ਬੁੰਨ ਬੜਾ ਦਈ ਆ।
ਹਾਂ। ਸੂਆ ਵੀ ਦੂਜਾ ਹੀ ਸੁੰਦੀ ਆ?
ਨਹੀਂ ਨਹੀਂ, ਤੀਜਾ ਸ਼ਾਹ ਜੀ, ਤੀਜਾ।
ਤੀਜਾ।
ਹਾਂਜੀ, ਦੂਜਾ ਉਹ ਆਂਦੇ ਮੰਨ ਲਓ 16 ਤੋਂ 17 ਲੀਟਰ ਹੀ ਚੋਂਦੇ ਰਹੇ ਆ, 15 ਤੋਂ ਪਲੱਸ।
ਭਾਈ ਦੂਜੇ ਸੂਬੇ ਕਿੰਨਾ ਦੁੱਧ ਚਵਾ ਗਈ? 15 ਤੋਂ ਪਲੱਸ ਚਵਾਈ ਕੀਤੀ ਆ ਨਾਰਮਲ।
ਬਾਕੀ ਵੀਰ ਜੀ ਚਵਾ ਜੂਗੀ, ਗਾਂ ਨੂੰ ਨਾ ਲੇਵਾ ਲੂਆ ਬੜਾ ਲੱਗਾ ਏ।
ਹਾਂ
ਆਪਾਂ ਉਹਨਾਂ ਦੇ ਕਹਿਣ ਤੇ ਨਹੀਂ ਆਂਦੇ, ਪਰ ਆਪਾਂ ਆਪਣੀ ਸਮਝਣ ਲਈ ਇੰਨਾ ਦੁੱਧ ਨੂੰ ਕੁਝ ਨਹੀਂ ਆਂਦਾ।
ਹਾਂ, ਤੇ ਥਣ ਥੁਣ ਵੀ ਚੰਗਾ।
ਥਣ ਥੁਣ ਵੀ ਚੰਗਾ, ਲੇਵਾ ਲੂਆ ਬੜਾ ਖੋਲੂਗੇ ਜੇ ਮੰਨ ਲਓ ਸ਼ਹਿਦ ਤਿੱਪਣ ਆਉਂਦਿਆ ਏ।
ਹਾਂ ਹਾਂ ਹਾਂ। ਲਓ ਜੀ, ਸੋ ਦੋਸਤੋ ਅਜੇ 6-7 ਕੁ ਦਿਨ ਐਸਟੀਮੇਟ ਆ ਵੀ ਆਈਡੀਆ ਵੀ 6-7 ਕੁ ਦਿਨ ਖੁੱਲੇ ਡੁੱਲੇ ਲੈਂਦੀ ਆ।
ਹਾਂਜੀ
ਬਾਕੀ ਤੁਸੀਂ ਲੜਾਂ ਲੁੜਾਂ ਤੋਂ ਨਾਰਮਲੀ ਵਟਾਂ ਵੁਟਾਂ ਤੋਂ ਇੱਕ ਵਾਰੀ ਅੰਦਾਜ਼ਾ ਲਾ ਹੀ ਲੈਣਾ, ਠੀਕ ਆ।
ਹਾਂਜੀ, ਆਹ ਵੇਖੋ,
ਦਿਨ ਇੰਨੇ ਕੁ ਖੁੱਲੇ ਡੁੱਲੇ ਲੈ ਜਾਊਗੀ, ਉਹਦੇ 'ਚ ਕੋਈ ਸ਼ੱਕ ਨਹੀਂਗਾ।
ਆਹ ਨਾੜਾਂ ਨੂੜਾਂ ਬੜੀਆਂ ਵਾ ਲੇਵੇ।
ਦਿਨ ਲੈਂਦੀ ਆ ਜੇ 8 ਲੈ ਜੇ 7 ਲੈ ਜੇ, ਠੀਕ ਆ। ਸੋ ਬਾਕੀ ਥਣਾ ਥੁਣਾ ਦੀ ਇੱਕ ਵਾਰੀ ਥੋੜੀ ਲਾਗਿਓ ਵੇਖ ਲਓ। ਆਹ ਦੇਖੋ ਜੀ,
ਬਾਕੀ ਮੂੰਹ ਮਾਂ ਦੀ ਬਰੀਕੀ ਬੜੀ ਸਾਫ਼ ਹੈ ਦੇਖੋ।
ਠੀਕ ਹੈ ਜੀ, ਠੀਕ ਆ। ਆਜ਼ਾਦ ਭਾਈ, ਇਹ ਵੀ ਗੱਬਣ ਆਪਣੇ ਕੋਲ ਆ ਤੇ ਬਾਕੀ ਤਿੱਪਣ ਤੋਪਣ ਦੀ ਆਪਣੇ ਵੱਲੋਂ ਤਸੱਲੀ ਆ।
ਹਾਂਜੀ, ਗੱਬਣ ਗੱਬਣ ਵੀਰ ਜੀ, ਇੱਕ ਨੰਬਰ ਗਰੰਟੀ ਹੋ ਗਈ, ਜਿਹੜੇ ਵੀਰ ਨੇ ਲੈਣੀ ਆਪਣਾ ਸੌਦਾ ਕਰ ਲੈ, ਘਰੇ ਲਾਉਣ ਤੋਂ ਪਹਿਲਾਂ ਆਪਣੀ ਬੇਸ਼ੱਕ ਭਾਵੇਂ ਤਿੱਪ ਲੇ। ਆਪਾਂ ਅੱਗੇ ਜਿੰਨੀਆਂ ਗਾਂ ਵੇਚੀਆਂ, ਜਿਹੜਾ ਆਪਾਂ ਚੀਜ਼ ਅੰਦਰ ਹੈ ਉਹੀ ਨਿਕਲਦੀ ਰਹੀ ਆ।
ਠੀਕ ਹੈ ਜੀ,
ਆਪਾਂ ਪਿੱਛੇ ਗਾਂ ਵੇਚੀ, ਆਖਿਆ ਕਿ 67 ਸੀਮਨ ਲੱਗਾ ਏ ਵੀਰ ਜੀ, ਆਪਾਂ ਵੇਚੀ ਉਹ ਵੱਛੀ ਦਿੱਤੀ ਗਾਂ ਨੇ, ਤੇ ਦੁੱਧ ਹੀ ਉਹਨਾਂ ਨੂੰ 26-27 ਕਿਲੋ ਆਖਿਆ ਤੇ 26-27 ਕਿਲੋ ਗਾਂ ਦੁੱਧ ਦੇ ਦਿੰਦੀ ਆ।
ਬਿਲਕੁਲ। ਹਾਂ, ਠੀਕ ਆ। ਵਿੱਚ ਚੁਆ ਰਹੀ ਹੈ ਨਾ, ਬਿਲਕੁਲ।
ਹਾਂ, ਚਵਾ ਰਹੀ ਆ।
ਇਹ ਤਾਂ ਹੋਈ ਨਾ ਗੱਲ। ਆਜ਼ਾਦ ਨਾਲ ਦੀ ਨਾਲ ਹੀ ਖੋਲ ਕੇ ਦਿਖਾ ਦਿਓ ਭਰਾ ਨੂੰ।
ਹਾਂ, ਜਿਹੜੀ ਗੱਲ ਆਖਾਂਗੇ ਉਹੀ ਨਿਕਲੂਗੀ।
ਤਾਂ ਦੋਸਤੋ ਤੀਜਾ ਸੂਆ, ਬਾਕੀ ਦੂਜੇ ਸੂਬੇ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਵੀ 15 16 ਲੀਟਰ ਦੀ ਮਿਲਕਿੰਗ ਜਿਹੜੀ ਇਹਨੇ ਕਰਵਾਈ ਆ। ਇਸ ਵਾਰ ਤੀਜਾ ਸੂਆ ਸੂਣਾ ਇਹਨੇ ਕਰਮਾਂ ਵਾਲੀ ਨੇ, ਹਜੇ 6-7 ਕੁ ਦਿਨ ਹਜੇ ਬਾਕੀ ਇਹਦੇ ਸੂਣ ਚ। ਆਹ ਲਓ ਜੀ, ਲਓ ਜੀ। ਬਾਕੀ ਤੋਰੇ ਤਾਰੇ ਤੋਂ ਬੜੀ ਨਰਮ ਆ, ਠੰਡੀ ਧੀਰੀ ਆ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ। ਨਾਰਮਲੀ ਆਪਾਂ ਗੱਲ ਕਰਦੇ ਆ ਵਹਿੜਾ ਥਣਾਂ ਦੇ ਨਾਲ ਹੀ ਆ, ਬਾਕੀ ਥਣ ਚੰਗਾ, ਠੀਕ ਆ।
ਬਾਕੀ ਟਿੱਪ ਕੇ ਦਿਖਾ ਦਿੰਦੇ ਜੇ ਮੰਨ ਲਓ ਸ਼ਹਿਦ ਹੀ ਆਉਂਦਾ, ਕੋਈ ਦੁੱਧ ਬੋਲਾ ਨਹੀਂ ਭੰਨਿਆ, 6-7 ਦਿਨ ਕਰਦੀ, ਬਣੂ ਬੜੀ ਗਾਂ ਥੱਲੇ।
ਠੀਕ ਆ, ਠੀਕ ਆ ਜੀ। ਸੋ ਤਿੱਪਣ ਵੀ ਸ਼ਾਇਦ ਹੀ ਆਉਂਦਾ, ਠੀਕ ਆ ਜੀ।
ਹਾਂਜੀ,
ਅਜੇ 6-7 ਕੁ ਦਿਨ ਆਈਡੀਆ, ਬਾਕੀ ਕਈ ਵਾਰ ਪਸ਼ੂ ਉੱਪਰ ਵੀ ਕੋਈ 2 ਦਿਨ ਲੈ ਕੇ ਜਾ ਸਕਦਾ, ਕੋਈ 8-7 ਕੁ ਦਿਨਾਂ ਦਾ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਸੋ ਥਣਾ ਲੇਵੇ ਦੀ ਪੂਰੀ ਸਾਫ ਸੁਥਰੀ ਆ, ਵੈਸੇ ਜਿੰਨੀ ਕੁ ਆਪਾਂ ਨੂੰ ਦਿਖਾਈ ਦੇ ਰਹੀ ਹੈ ਮੌਕੇ ਤੇ ਹੈ ਪੂਰੀ ਸਾਫ ਆ ਭਾਂਡੇ ਦੀ।
ਆ ਇਧਰੋਂ ਹੀ ਮਾੜੀ ਦਿਖਾ ਦਈਏ ਟਿੱਪ ਕੇ, ਇੱਧਰ ਆ। ਆ ਇੱਧਰ ਵੇਖੋ ਵੀਰ ਜੀ, ਅਜੇ ਸ਼ਹਿਦ ਹੀ ਆਉਂਦਾ ਜੀ।
ਲਓ ਜੀ, ਸੋ ਬੌਲਾ ਨਹੀਂ ਭੰਨਿਆ, ਠੀਕ ਹੈ ਜੀ, ਅਜੇ ਸ਼ਹਿਦ ਆਉਂਦਾ।
ਹਾਂ, ਸ਼ਹਿਦ ਹੀ ਆਉਂਦਾ ਜੀ।
ਬਾਕੀ ਚਾਰੇ ਥਣਾਂ ਦਾ ਸ਼ਹਿਦ ਤੁਸੀਂ ਚੈੱਕ ਕਰੋ।
ਆਹ ਵੇਖੋ ਖੱਟਾ, ਬਾਕੀ ਵੇਖੋ ਬਣੂ ਬੜੀ ਗਾਂ ਥੱਲੇ।
ਆਹ ਦੇਖੋ ਜੀ, ਲਓ ਜੀ, ਬਿਲਕੁਲ ਗਾੜੇ ਰੰਗ ਦਾ ਜਿਹੜਾ ਦੋਸਤੋ ਸ਼ਹਿਦ, ਸੋ ਚੰਗੀ ਆ।
ਹਾਂਜੀ
ਬਾਕੀ ਆਜ਼ਾਦ, ਕੀ ਮੁੱਲ, ਕੀ ਡਿਮਾਂਡ?
ਵੀਰ ਜੀ, ਜੇ ਤੇ ਗਾਂ ਵਿੱਚ ਹੀ ਸਵਾ ਗਏ ਫਿਰ ਤੇ ਵੇਚਾਂਗੇ 55,000 ਦੀ।
ਹਾਂ,
ਅੱਜ 50 ਚ 2000 ਛੱਡ ਦਾਂਗੇ, 48 ਦੀ ਦੇ ਦਾਂਗੇ।
48 ਦੀ।
ਬਾਕੀ ਖੁੱਲੀ ਛੋਟ ਕਰ ਦਾਂਗੇ ਜਿੰਨੀ ਹੋਊਗੀ।
ਕੋਈ ਆਉਂਦਾ ਘਰੇ ਫਿਰ ਵੀ ਲੈਸ ਲੂਸ ਹੋ ਜੂਗੀ ਮੌਕੇ ਤੇ।
45,000 ਦੀ ਵੀਰ ਦੇ ਦਾਂਗੇ।
ਯੈਸ ਨੋ ਹੀ ਆ।
ਯੈਸ ਨੋ 45 ਦੇ ਦਾਂਗੇ, ਉਹ ਚ ਛੋਟ ਛੱਪਾ ਹੀ ਹੋਊਗਾ।
ਲਓ ਜੀ, 45,000 ਦੀ ਯੈਸ ਨੋ ਆ ਦੋਸਤੋ, ਇਹ 45,000 ਦੀ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਬਾਕੀ ਕੋਈ ਵੀਰ ਮੌਕਾ ਨਹੀਂ ਗਵਾਉਂਦਾਗਾ, ਵੈੜ ਸਾਫ ਸੁਥਰੀ ਆ।
ਬਾਕੀ ਵੀਰ ਜੀ ਗਾਂ ਮੰਨ ਲਓ ਸੂਈ ਤੇ 55,000 ਦੀ ਵੇਚਾਂਗੇ ਜੇ ਤੇ ਆਪਣੇ ਤੋਂ ਖੜ ਗਈ ਤੇ।
ਸੋ ਬਿਲਕੁਲ ਜੀ ਬਿਲਕੁਲ। ਤੇ ਪੰਤ ਪਾਉਣ ਇੱਕ ਨੰਬਰ ਆ ਮੇਰਾ ਭਰਾ, ਜਿੱਦਾਂ ਮਰਜ਼ੀ ਤਸੱਲੀ ਕਰੋ। ਥਣ ਥੁਣ ਵੀ ਬਿਲਕੁਲ ਮੋਠਾ ਗੂਠੇ ਵਰਗਾ ਜਿਹੜਾ ਥਣ, ਠੀਕ ਆ ਜੀ।
ਹਾਂਜੀ, ਬਾਕੀ ਨਾੜਾਂ ਨੂੜਾਂ ਬੜੀਆਂ ਵਾਨੇ ਤੇ।
ਹਾਂ ਬਿਲਕੁਲ ਜੀ ਬਿਲਕੁਲ, ਠੀਕ ਹੈ। ਆਜ਼ਾਦ, ਇੱਧਰ ਆਪਣੇ ਕੋਲ ਵੀਰ ਇੱਕ ਜਿਹੜੀ ਸੂਈ ਹੈ।
ਹਾਂਜੀ, ਇਹ ਸ਼ਾਹ ਜੀ ਸੂਈ ਜੇ ਤੀਜਾ ਸੂਆ, ਤੇ ਇਹ ਨਾ ਮਗਰਲੇ ਥਾਂ ਤੋਂ ਤਿਲ ਆ ਤੇ ਪਰਸੋਂ ਦੀ ਸੂਈ, ਉਹ ਮਗਰ ਵੱਛੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਤੁਸੀਂ ਕਹਿ ਰਹੇ ਸੀ ਵੀ ਗੱਭਣ ਆਪਾਂ ਲਈ ਸੀ, ਚਾਰੇ ਥਣ ਪਾ।
ਗੱਭਣ ਲਈ ਵੀਰ ਜੀ, ਮਤਲਬ ਚੌਂ ਥਾਂ ਤਿੱਪ ਕੇ ਲਈ, ਚਲੋ ਆਪ ਜੋ ਕਰਮਾਂ ਦਾ ਵਾਧਾ ਘਾਟਾ ਉਹ ਚੱਲਣਾ ਪੈਂਦਾ, ਜੇ ਨਫੇ ਆਪਾਂ ਲੈਣੇ ਘਾਟੇ ਵੀ ਆਪਾਂ ਨੂੰ ਆ।
ਹਾਂ ਚਲੋ ਇਹਦਾ ਕੋਈ ਕਸਰ ਆ, ਕਦੀ ਪੈਣ ਲੱਗਿਆ ਪਤਾ ਨਹੀਂ ਲੱਗਦੀ। ਸੋ ਚੋਈ ਚਵਾਈ ਹੈ, ਉਹਦੇ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ, ਕਿਉਂਕਿ ਅੱਜ ਥੋੜਾ ਜਿਹਾ ਇਰਾਦਾ ਨਹੀਂ ਸੀਗਾ, ਅੱਜ ਤਾਂ ਮੁੰਡੇ ਵਿਆਹ ਵੇਖਣ ਡਏ ਸੀ ਤੇ ਅਚਾਨਕ ਉੱਤੋਂ ਦੀ ਫੜ ਲਏ, ਨਾਲੇ ਆਪ ਪਕੌੜੇ ਪਕੌੜੇ ਛਕੇ, ਨਾਲੇ ਛਕਾਏ ਇਹਨਾਂ ਨੇ, ਠੀਕ ਹੈ ਜੀ।
ਹਾਂਜੀ, ਇਰਾਦਾ ਨਹੀਂ ਉੱਤੋਂ ਦੀ ਵਰ ਨਾਲੇ ਆਪ ਰੱਜ ਲਿਆ, ਨਾਲੇ ਇਹਨਾਂ ਰਜਾ ਲਿਆ। ਹਾਂਜੀ
ਤੇ ਨਾਲ ਦੀ ਨਾਲ ਹੀ ਸੋਚਿਆ ਵੀ ਚਲੋ ਚਾਰ ਪਸ਼ੂ ਆ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ
ਦੋਸਤੋ ਚੋਈ ਚਵਾਈ ਮਾਰਨਿੰਗ ਆ, ਸਵੇਰ 6 ਵਜੇ ਮੰਨ ਲਿਓ, 6:30 ਵਜੇ ਮੰਨ ਲਿਓ।
ਹਾਂਜੀ, ਬਾਕੀ ਵੀਰ ਜੀ ਜਿਹੜਾ ਆਪਾਂ 6 ਕਿਲੋ ਦੱਸਿਆ ਨਾ, 6 ਕਿਲੋ ਪੂਰਾ ਪੱਕਾ ਹੋਊਗਾ। ਜੇ ਚੌਂ ਦਿਨਾਂ ਸੂਈ ਜ਼ਿਆਦਾ ਨਹੀਂ ਆਪਾਂ ਆਂਦੇ, ਦੁੱਧ 8-9 ਕਿਲੋ ਨੂੰ ਕੁਝ ਵੀ ਨਹੀਂ ਆਂਦਾ।
ਹਾਂ
ਜੇ ਮੰਨ ਲਓ ਕਹਿੰਦੇ ਤੋਕੜ ਲੈਣੀ ਹੈ ਨਾ, ਤੇ ਮੰਨ ਲਓ ਇਹ ਚੰਗੀ ਜਿਹੀ ਇੱਕ ਹੈ ਸੱਜਰ ਆ, ਇੱਕ ਹੈ ਸੱਜਰ ਆ, ਤੇ ਇੱਕ ਨਾਲੇ ਮੰਨ ਲਓ ਹੈ ਸਾਹੀਵਾਲ ਦਾ ਪੱਖ, ਦੁੱਧ ਵੀ ਇਹਦਾ ਮੱਝਾਂ ਵਾਲਾ ਸੰਘਣਾ ਦੁੱਧ ਹੋਣਾ।
ਆਹ ਹੈ ਸੱਜਰਾ। ਲਓ ਜੀ, ਆਹ ਜਿਹੜਾ ਦੋਸਤੋ ਥਣ ਛੋਟਾ ਬਹਿਣੀ ਬਾਈ ਵਾਲਾ ਮਗਰਲਾ ਇਹ ਤਿਲ ਆ, ਠੀਕ ਆ ਜੀ।
ਹਾਂ, ਆਹ ਤਿਲ ਜੀ, ਆਹ ਤਿਲ ਜੀ, ਆਹ ਵੇਖੋ।
ਆਹ ਥਣ ਨਹੀਂ ਆਉਂਦਾ ਵੀ, ਆਉਂਦਾ ਜ਼ਰੂਰ ਆ, ਠੀਕ ਆ ਜੀ।
ਉਦਾਂ ਨਾ ਆਉਂਦਾ ਪਰ ਆਪਾਂ ਤਿਲ ਕਰਕੇ ਦੇਣੀ, ਕੋਈ ਮੰਨ ਲਓ 15-20 ਧਾਰਾਂ ਨਿਕਲਦੀਆਂ ਜਦੋਂ ਪਸੰਦ ਆ ਇਹਦੇ, ਦੂਜੇ ਤੁਹਾਨੂੰ ਵਾਹਵਾ ਫਰਕ ਰੱਖਦਾ ਏ, ਪਰ ਆਪਾਂ ਤਿੱਲਾ ਤਿਲ ਹੀ ਦੇਵਾਂਗੇ।
ਠੀਕ ਆ, ਠੀਕ ਹੈ, ਬਿਲਕੁਲ ਤਿਲੜਾਂ ਦੇ ਵਿੱਚ ਹੀ ਜਾਊਗਾ।
ਕਿਉਂਕਿ ਵੀਰ ਜੀ ਮੁੜ ਕੇ ਥਣ ਤੇ ਮੰਨ ਲਓ ਆਪਾਂ ਅਗਲੇ ਚੱਲ ਪਊਗਾ, ਉਹਦਾ ਹੁਣ ਜਦੋਂ ਵੇਖਿਆ ਨਹੀਂ ਆਪਾਂ ਨੂੰ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ, ਕੀ ਆਖਣਾ ਉਹਦਾ, ਆਪਾਂ ਤਾਂ ਹੋਣ ਵਾਲੀ ਚੀਜ਼ ਦੇਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਆਜ਼ਾਦ, ਇਹਨੂੰ ਵੀ ਖੋਲ ਕੇ ਕਰੀਏ ਪੇਸ਼ ਵੀਰੇ।
ਖੋਲੀ ਕਾਸ਼ਾ।
ਲਓ ਦੋਸਤੋ ਸੂਈ ਸਵਾਈ ਵੈੜ ਆ। ਸੋ ਜਿੱਦਾਂ ਕਿ ਆਜ਼ਾਦ ਨੇ ਕਿਹਾ ਹੀ ਹੈ ਵੀ ਜਿਹੜੇ ਵੀਰ ਨੇ ਚਲੋ ਤੋਕੜ ਪਸ਼ੂ ਖਰੀਦਣਾ, ਇਹ ਤਾਂ ਹੈਗਾ ਵੀ ਚਲੋ ਸਾਹਮਣੇ ਪਸ਼ੂ ਤਿੰਨਾਂ ਚੌਂ ਦਿਨਾਂ ਸੋਇਆ ਤੇ ਰਾਠੀ ਆ, ਠੀਕ ਆ ਜੀ।
ਹਾਂ, ਹੈ ਵੀ ਸੱਜਰ ਆ, ਬਾਕੀ ਸਾਰਾ ਸਿਆਲ ਦੁੱਧ ਦੇਈ ਜਾਣਾ ਨੇ।
ਰਾਠੀ ਅੰਗ ਦੇ ਵਿੱਚ ਆ, ਰਾਠੀ ਕ੍ਰੋਸ ਮੰਨ ਲਿਓ ਕੋਈ ਵੀਰ, ਠੀਕ ਆ। ਲਾਲ ਰੰਗ ਤੇ ਮਗਰ ਵੀ ਵੱਛੀ ਆ। ਬਾਕੀ ਇਸ ਵਕਤ ਬੌਲਾ ਕੱਚਾ ਬੌਲਾ ਤੁਹਾਨੂੰ ਦੱਸ ਹੀ ਦਿੱਤਾ ਵੀ ਕੋਈ 6 ਲੀਟਰ ਤੋਂ ਸਟਾਰਟਿੰਗ ਹੋਈ ਹੈ, ਠੀਕ ਆ ਜੀ। ਆ ਵੇਖੋ ਆਜ਼ਾਦ, ਇਸੇ ਤਰ੍ਹਾਂ ਹੀ ਵੰਗਾ ਵੁੰਗਾ ਮਾੜਾ ਮੋੜ ਪਾ ਪੂ ਲੈਨੇ,
ਵੰਗਾ ਸ਼ਾਹ ਜੀ ਪਾਉਣਾ ਪਾ ਲਓ, ਨਹੀਂ ਪਾਉਣਾ ਆਪਦੀ ਮਰਜ਼ੀ ਹੈ, ਪਰ ਆਪਾਂ ਬਿਨਾਂ ਵੰਗੇ ਤੋਂ ਚੋਲੀ ਦੀ ਕਈ ਵਾਰ ਵੰਗਾ ਵੀ ਪਾ ਲਈਦਾ।
ਠੀਕ ਆ।
ਹਾਂਜੀ, ਮੁੱਲ ਤੇ ਸ਼ਾਹ ਜੀ ਇਹਦਾ ਹੁਣ ਕੀ ਕਰਨਾ ਏ, ਹੁਣ ਆਪਾਂ ਗਾਂ 20,000 ਰੁਪਏ ਦੀ ਦੇ ਦਾਂਗੇ।
ਆਜ਼ਾਦ, ਕੀ ਮੁੱਲ ਇਹਦਾ ਕਰਾਂਗੇ? 20 ਦੀ,
ਹਾਂਜੀ, ਉਹ ਚ ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜਿੱਦਾਂ ਕਿਸੇ ਦਾ ਹੋਊਗਾ। ਜੇ ਕੋਈ ਭੈਣ ਭਰਾ ਮੰਨ ਲਓ ਘਰ ਰੱਖਣ ਨੂੰ ਚਾਹ ਚੂਹ ਵਾਸਤੇ ਹੋਊਗਾ, ਜਿੱਦਾਂ ਦਾ ਬੰਦਾ ਹੋਊਗਾ ਕੋਈ ਨਹੀਂ ਕਰ ਲਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ। ਲਓ ਦੋਸਤੋ 20,000 ਦੀ ਹੈ ਤੇ ਉਹਦੇ ਵਿੱਚੋਂ ਵੀ ਵੀਰਾਂ ਦਾ ਮਾਣ ਤਾਨ ਕਰ ਦਿਆਂਗੇ, ਮੁੜਨ ਨਹੀਂ ਦਿੰਦੇ ਕਿਸੇ ਭਰਾ ਨੂੰ, ਦੇ ਦੇਵਾਂਗੇ, ਠੀਕ ਹੈ ਜੀ।
ਹਾਂ, ਮੁੜ ਨਹੀਂ ਦਿੰਦੇ, ਦੇ ਦੇਵਾਂਗੇ ਵੀਰ ਜੀ, ਚਲੋ ਕੋਈ ਗੱਲ ਨਹੀਂ।
ਬਾਕੀ ਹਾਂ ਬਿਲਕੁਲ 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 ਬਿਲਕੁਲ, ਕਿਉਂਕਿ ਇਹਨਾਂ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਰੱਖਿਆ ਤੇ ਨਹੀਂ ਜਾਂਦਾ ਕਿੱਲੇ ਦੇ, ਕਿਉਂ ਹੋਰ ਲਿਆਉਣ ਵਾਲੇ ਬੰਨਾ ਇਹਨਾਂ ਨੇ।
ਆਪਾਂ ਇਹਨੂੰ ਰੱਖ ਕੇ ਕਰਨਾ ਦੇ ਦਾਂਗੇ। ਹਾਂਜੀ ਬਸ ਜੀ, ਹਾਂ ਹੋਰ ਲਿਆਉਣ ਲਈ ਬਣਾਂਗੇ।
ਤੇ ਜਿਹੜੇ ਵੀਰ ਨੂੰ ਇੰਨੇ ਕੁ ਪੜਤੇ ਦੇ ਵਿੱਚ ਵਾਰਾ ਖਾਂਦੀ ਆ, ਸੌਦਾ ਤੁਸੀਂ ਕਰ ਲਿਓ। 20 ਦੇ ਵਿੱਚੋਂ, ਠੀਕ ਆ, 20 ਦੇ ਵਿੱਚੋਂ ਮਾਨਤਾਨ ਖੁੱਲਾ ਆਜ਼ਾਦ ਨੂੰ ਕਵਾਂਗੇ ਵੀ ਖੁੱਲਾ ਮਾਨਤਾਨ ਕਰ ਦਊਗਾ।
ਬਾਕੀ ਲਾਵੇ ਭਾਵੇਂ ਕੋਈ 5 ਲਾਵੇ 50 ਲਾਵੇ, ਕੋਈ ਚੱਕਰ ਨਹੀਂ, ਆਪਾਂ ਦੇ ਦਾਂਗੇ ਜਿੱਦਾਂ ਹੋਊਗੀ।
ਸੋ ਸੱਜਰ ਬਾਕੀ ਲੈ ਕੇ ਜਾਓਗੇ, ਤੋਕੜ ਤਾਂ ਹੈ ਨਹੀਂ, ਠੀਕ ਆ ਜੀ। ਇਹ ਇੱਕੋ ਇੱਕ ਕਸਰ ਆ, ਚਲੋ ਜਿਹੜਾ ਦਾਗ ਲੱਗਾ ਪਸ਼ੂ ਨੂੰ, ਚਲੋ ਮਗਰਲੇ ਥਾਂ ਤਿਲ ਹੋ ਗਈ ਆ, ਬਾਕੀ ਐਨ ਓਕੇ ਰਿਪੋਰਟਾਂ ਤਿੰਨੇ ਥਾਂ ਆਪਣੀ ਟਾਈਮ ਤੋਂ ਟਾਈਮ ਭਰਾ ਕੇ ਤਸੱਲੀ ਕਰ ਲਿਓ। ਠੀਕ ਹੈ ਆਜ਼ਾਦ।
ਹਾਂਜੀ
ਇੱਧਰ ਇੱਕ ਆਪਣੇ ਕੋਲ ਔਂਸਰ ਵੱਛੀ ਜਿਹੜੀ ਆ।
ਹਾਂਜੀ, ਔਂਸਰ ਵੱਛੀ ਵੀਰ ਜੀ, ਉਹ ਜਿਹੜੇ ਘਰੋਂ ਆਪਾਂ ਪਹਿਲੇ ਨੰਬਰ ਵਾਲੀ ਡੱਬੀ ਵੈੜ ਲਈ ਸੀ ਨਾ, ਉਸੇ ਘਰੋਂ ਹੀ ਲਿਆਂਦੀ ਆ।
ਠੀਕ ਹੈ ਜੀ। ਆ ਅੱਛਾ ਜੀ, ਲਓ ਜੀ।
ਹਾਂਜੀ, ਅਜੇ ਮੰਨ ਲਓ ਕੋਈ ਮੇਰੇ ਹਿਸਾਬ ਨਾਲ ਮੂੰਹੋਂ ਖੀਰੀ ਹੋਣੀ ਆ, ਖੀਰੀ ਦੋਂਦੀ ਇੱਥੇ ਹੋਊਗੀ।
ਹਾਂ ਅੱਛਾ ਆਜ਼ਾਦ,
ਤੇ ਬਾਕੀ ਇਹਨਾਂ ਵੈੜ ਜਿੱਦਣ ਬਣ ਗਈ ਬਣੂ ਚੰਗੀ, ਅਜੇ ਇਹਨਾਂ ਕੀ ਥੋੜੀ ਸਾਂਭਣੀ ਪਊਗੀ, 2-3 ਮਹੀਨੇ ਬੰਦਾ ਸਾਂਭ ਲੈਣਾ, ਸਿਆਲ ਸਿਆਲ ਚ ਵੈੜ ਬਣ ਜਾਊਗੀ।
ਹਾਂ ਬਿਲਕੁਲ ਬਿਲਕੁਲ। ਹਰ ਕੋਈ ਬੰਦਾ ਆਜ਼ਾਦ ਵੈਸੇ ਤਾਂ ਚਲੋ ਸੰਭਾਲਦਾ ਹੀ ਮੁੱਲ ਮੰਗਦਾ, ਜੇਕਰ ਐਡੀ ਕੁ ਵੈੜ ਹੁਣ ਗੱਭਣ ਤਿਆਰੀ ਵਾਲੀ ਹੁੰਦੀ ਤੇ ਤੁਸੀਂ ਕਹਿਣਾ ਸੀ ਵੀ ਯਾਰ 45 ਦੀ 48 ਦੀ, ਤੇ ਸਾਂਭ ਦਾ ਹੀ ਮੁੱਲ ਲੈਣਾ ਕਿਸੇ ਨੇ।
ਮੰਨ ਲਓ ਕੋਈ ਨਾ ਕੋਈ ਹਾਂ <laughs> 45 ਦੀ। ਬਾਕੀ ਵੀਰ ਜੀ ਇਹ ਗੱਲ ਹੋਰ ਹੈ ਕਿ ਮੰਨ ਲਓ 2 ਮਹੀਨੇ ਬੰਦਾ ਕੋਈ ਸਾਂਭ ਲੂਗਾ ਨਾ, ਸਿਆਲ ਚ ਵੈੜ ਬਣ ਗਈ, ਮੰਨ ਲਓ ਬੋਰਾ ਕ ਫੀਡ ਦਾ ਖਵਾ ਕੇ ਇਹਨੂੰ, ਬਾਕੀ ਵੈੜ ਪੂਰੇ ਕੱਦ ਕਾਠ ਵਾਲੀ ਬਣੂਗੀ।
ਆਹ
ਮੰਨ ਲਓ ਉੱਚੀ ਲੱਤ ਦੀ ਆ, ਖੀਰੀ ਜਾਂ ਦੋਂਦੀ ਹੋਊਗੀ, ਇੱਥੇ ਹੋਊਗੀ, ਇਹ ਤੋਂ ਵੱਧ ਨਾ ਹੋਊਗੀ।
ਕੱਦ ਕਾਠ ਵਾਲੀ ਹੁਣ ਖੀਰੀ ਏ। ਲਓ ਜੀ, ਖੀਰੀ ਦੋਂਦੀ, ਖੀਰੀ ਦੋਂਦੀ ਹੈ, ਖੀਰੀ ਦੋਂਦੀ ਮੰਨ ਲਓ।
ਖੀਰੀ ਦੋਂਦੀ ਹੋਊਗੀ, ਇਹ ਤੋਂ ਤਾਂ ਨਾ ਹੋਊਗੀ, ਚੌਗੀ ਨਾ ਹੋਊਗੀ।
ਬਿਲਕੁਲ ਬਿਲਕੁਲ ਹੋਊਗੀ ਦੋਸਤੋ ਖੀਰੀ ਦੋਂਦੀ, ਠੀਕ ਹੈ। ਦੋਂਦ ਦੇ ਕੱਢ ਕੇ ਤੇ ਕਰਮ ਵਾਲੀ ਸ਼ਾਇਦ ਮਾੜੀ ਮੋੜ ਬਰਾਬਰ ਚੱਕਣ ਡਈ ਹੋਵੇ।
ਹਾਂਜੀ,
ਆ ਤੁਹਾਨੂੰ ਵਿਖਾ, ਦੋਂਦੀ ਹੋ ਗਈ ਹੈ ਨਾ, ਦੋਂਦੀ ਪਿਓਰ ਦੋਂਦੀ ਆ।
ਦੋਂਦੀ ਦੋਂਦੀ ਜੇ, ਪਿਓਰ ਦੋ ਦੰਦ ਜੇ।
ਆਹ ਵਿਖਾਇਓ ਮਾੜੀ ਜੀ।
ਆ ਵੇਖੋ,
ਲਓ ਜੀ, ਪਿਓਰ ਦੋਂਦੀ ਆ, ਚੌਕ ਦੇ ਹਜੇ ਬਿਲਕੁਲ ਦੁੱਧ ਦੰਦ ਆ, ਠੀਕ ਹੈ।
ਅਜੇ ਕੋਈ ਵੀ ਨਹੀਂ ਕੱਢਿਆ।
ਚੌਕ ਛੇਕ ਕੰਨੀ ਹਜੇ ਦੁੱਧ ਦੰਦ ਆ, ਦੋ ਦੰਦ ਬਿਲਕੁਲ ਬਰਾਬਰ ਕਰ ਗਈ ਹੈ।
ਹਾਂ,
ਤੇ ਇਹ ਵੀ ਧਿਆਨ ਦੇ ਵਿੱਚ ਆਉਣੀ ਬੜੀ ਗੱਲ ਲਾਜ਼ਮੀ ਆ, ਠੀਕ ਆ ਜੀ। ਜਦੋਂ ਤੱਕ ਕਰਮਾਂ ਵਾਲੀ ਨੇ ਬਿਲਕੁਲ ਸਾਂਭ ਸੰਭਾਲ ਕਰਕੇ ਤੁਸੀਂ ਸਵਾਉਣੀ ਆ ਤੇ ਚੌਕੀ ਚੌਕੀ ਸੂਪੂਗੀ।
ਚੌਗੀ ਸੁਬੂ। ਬਾਕੀ ਵੀਰ ਜੀ ਬਣੂ ਵੱਡੀ ਵੈੜ ਬਣੂਗੀ, ਇਹਨਾਂ ਥੋੜੀ ਸਾਹਮਣੀ ਪਊਗੀ।
ਸੋ ਬਹੁਤੇ ਵੀਰਾਂ ਨੂੰ ਦੋਸਤੋ ਇੱਕ ਦੰਦਾਂ ਤੋਂ ਪਤਾ ਲੱਗ ਜਾਂਦਾ ਉਮਰ ਦਾ, ਉਮਰ ਵੀ ਤਕਰੀਬਨ ਕੋਈ 2 ਸਾਲ ਦੇ ਘੱਟੋ ਘੱਟ, ਕਿਉਂਕਿ ਜੇਕਰ ਵੱਛੀਆਂ ਦੀ ਗੱਲ ਕਰੀਏ ਤਾਂ ਵੱਛੀਆਂ ਜਿਹੜੀਆਂ ਦੋਸਤੋ ਦੋਂਦੀਆਂ 2 ਸਾਲ ਦੀ ਉਮਰ, ਕੋਈ 26 ਮਹੀਨਿਆਂ ਦੀ ਉਮਰ ਤੱਕ ਪਸ਼ੂ ਦੋ ਦੰਦ ਹੋ ਜਾਂਦਾ। ਜੇਕਰ ਵਹਿੜਾਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਝੋਟੀਆਂ ਦੀ ਗੱਲ ਕਰੀਏ ਤੇ 2.5 ਸਾਲਾਂ ਦੀ ਝੋਟੀ ਜਿਹੜੀ ਦੋਂਦੀ ਆ, ਦੋਂਦ ਦੇ ਬਰਾਬਰ ਕਰ ਜਾਂਦੀ ਹੈ, ਠੀਕ ਆ। ਸੋ ਬਾਕੀ ਆ ਤੁਸੀਂ ਵੇਖੋ ਸੋਹਣੀ ਵੱਛੀ ਆ, ਕੋਈ ਵੀਰ ਅੱਗੇ ਕੇਅਰ ਕਰ ਲੂਗਾ, ਸੰਭਾਲ ਕਰ ਲੂਗਾ ਤੇ ਬਾਕੀ ਲਾਇਕ ਅੱਗੇ ਥੋੜਾ ਵਜਨ ਕਰ ਲੂਗਾ, ਥੋੜਾ ਟ੍ਰਾਂਜੈਕਸ਼ਨ ਫੀਡ ਪਾ ਪੂ ਕੇ ਵਜਨ ਵਧਾ ਲਓਗੇ ਤੇ ਬਿਲਕੁਲ ਲੱਗਣ ਬਣਨ ਦੇ ਬੱਤਰ ਤੇ ਆ। ਅੱਜ ਯਾਦ ਆਪਾਂ ਦੇ ਕਿੰਨੇ ਦੀ ਦੇਣੀ ਵੀਰੇ?
ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, 10,000 ਚ 1000 ਛੱਡ ਦਾਂਗੇ, 9,000 ਦੀ ਦੇ ਦਾਂਗੇ, 8,000 ਦੀ ਦੇ ਦਾਂਗੇ।
9000, 8 ਦੀ।
ਬਾਕੀ ਵੀਰ ਜੀ ਜਿਹੜਾ ਕੋਈ ਲੈ ਜਾਊਗਾ ਨਾ, ਚੇਤੇ ਰੱਖੂਗਾ ਜਿੱਦਣ ਗਾਂ ਤਿਆਰ ਹੋ ਗਈ।
ਹਾਂ ਵੀ ਚੇਤੇ ਰੱਖੂਗਾ ਵੀ 8 ਦੀ ਲਿਆਂਦੀ ਸੀ ਤੇ 60 ਦੀ ਹੋ ਗਈ।
ਹਾਂਜੀ, ਪੂਰੀ ਫੁੱਲ ਵੱਡੀ ਗਾਂ ਬਣੂਗੀ। ਪਹਿਲੇ ਹਾਂ 8 ਦੀ ਲਿਆਂਦੀ ਸੀ, 60 ਤੋਂ ਵੀਰ ਜੀ ਬਾਹਰ ਹੀ ਵਿਕੂਗੀ ਜੇ ਹਿਸਾਬ ਨਾਲ। ਮੰਨ ਲਓ ਗਾੜੀ ਮਹਿੰਗਾਈ ਆਉਂਦੀ, ਗਾੜੀ ਕਿਹੜਾ ਮੰਦਾ ਆਉਂਦਿਆ।
ਠੀਕ ਆ, ਠੀਕ
ਹਾਂਜੀ ਵੀਰ ਜੀ, 9779914251 ਤੇ ਇੱਕ ਨੰਬਰ 'ਚ 95926 ਤੇ 31999।
ਆ, ਠੀਕ ਹੈ ਭਰਾ।
ਹਾਂਜੀ
ਲਓ ਵੀ ਭਰਾਵੋ, ਬਿਲਕੁਲ ਵਾਜਬ ਤੇ ਜਾਇਜ਼ ਰੇਟ ਆ, ਠੀਕ ਆ ਜੀ।
ਹਾਂਜੀ। ਬਾਕੀ ਵੀਰ ਜੀ ਜਿਹੜੀ ਪਹਿਲਣ ਵੈੜ ਆਪਾਂ 25-26 ਕਿਲੋ ਦੁੱਧ ਆਖਣਾ, ਗਰੰਟੀ ਨਾਲ ਦੁੱਧ 30 ਕਿਲੋ ਹੀ ਗਾਂ ਭਰੂਗੀ, ਪਰ ਫਿਰ ਵੀ ਆਪਾਂ 25-26 ਕਿਲੋ ਆਖ ਦਿੰਨੇ ਆ।
ਚਲੋ ਜੀ, ਘੱਟ ਦੱਸਿਆ ਹੋਵੇ ਗਾਂ ਕੋਈ, ਚਲੋ ਵੀਰ ਵੱਧ ਚੋਵੇ, ਆਪਾਂ ਤਾਂ ਫੇਰ ਸਵਾਦ ਵਾਲੀ ਗੱਲ ਮੰਨਦੇ ਆ।
ਵੈੜ ਬੜੀ ਤਗੜੀ ਆ। ਹਾਂਜੀ ਬਸ ਵੀਰ ਜੀ, ਮੰਨ ਲਓ ਕਿ ਇਹਨੂੰ ਗਾਂ ਦੇਵਾਂਗੇ ਨਾ, ਮੰਨ ਲਓ ਦੱਸ ਕੇ ਅਗਲੇ ਨੂੰ ਜਾ ਕੇ ਵਾਧਾ ਕਰੂਗਾ, ਅਗਲੇ ਨੇ ਫੇਰ ਆਪਣੇ ਤੋਂ ਲੈਣ ਆਉਣਾ।
ਹੁਣ
ਤੇ ਜੇ ਅਗਲੇ ਨੇ ਪਹਿਲਾਂ ਹੀ ਆਪਾਂ ਮੰਨ ਲਓ ਅਗਲੇ ਦੇ ਕੱਪੜੇ ਲਾਹ ਲਏ, ਫਿਰ ਅਗਲੇ ਨੇ ਕਿੱਥੋਂ ਆਉਣਾ?
ਸਹੀ ਹੈ ਜੀ। ਲਓ ਵੀ ਭਰਾਵੋ, ਬਾਕੀ ਰੇਟ ਪੜ ਤੇ ਤੁਹਾਡੀ ਸਮਝ ਵਿੱਚ ਆ ਗਏ ਆ, ਬਿਲਕੁਲ ਜਾਇਜ਼ ਆ। ਇੱਥੇ ਆਣ ਕੇ ਆਪਦੇ ਪਸ਼ੂ ਵੇਖ ਲਿਓ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ।